ਪਰਿਵਾਰ ਦੇ ਨਾਲ ਤਾਂ ਹਰ ਕੋਈ ਖੁਸ਼ੀਆਂ ਮਨਾਉਂਦਾ ਹੈ, ਹਰ ਕੋਈ ਤਿਉਹਾਰ ਮਨਾਉਂਦਾ ਹੈ, ਪਰ ਜੇ ਕਿਸੇ ਲੋੜਵੰਦਾਂ ਦੇ ਨਾਲ ਜਾ ਕੇ ਤਿਉਹਾਰ ਮਨਾਇਆ ਜਾਵੇ ਤਾਂ ਉਸ ਦੀ ਖੁਸ਼ੀ ਕਿੰਨੀ ਨਿਰਾਲੀ ਹੁੰਦੀ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਦੱਸਦੇ ਕਿ ਪਟਿਆਲਾ ਦੇ ਇੱਕ ਵਿਅਕਤੀ ਦਾ ਅਨੋਖਾ ਉਪਰਾਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਉਹ ਈਦ ਮਨਾਉਣ ਦੇ ਲਈ ਲੋੜਵੰਦਾਂ ਦੀ ਝੁੱਗੀ ਦੇ ਵਿੱਚ ਪਹੁੰਚਿਆ। ਦੱਸ ਦਈਏ ਕਿ ਕਿਵੇਂ ਇੱਕ ਕਰੋੜਾਂ ਦੀ ਜਾਇਦਾਦ ਦਾ ਮਾਲਿਕ ਗਰੀਬ ਬਸਤੀ ਦੇ ਵਿੱਚ ਜਾ ਕੇ ਲੋੜਵੰਦਾਂ ਦੇ ਨਾਲ ਤਿਉਹਾਰ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਜਿੱਥੇ ਉਹ ਆਪਣੀ ਲੱਖਾਂ ਦੀ ਕਾਰ ਦੇ ਵਿੱਚ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚੇ ਹੋਇਆ ਹੈ ਤੇ ਝੁੱਗੀ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਾਨ ਵੰਡਿਆ ਜਾ ਰਿਹਾ। ਦੱਸਦੇ ਕਿ ਉਹਨਾਂ ਨੇ ਕਿਹਾ ਹੈ ਕਿ ਮੈਂ ਕਰੋੜਾਂ ਦਾ ਮਾਲਕ ਜ਼ਰੂਰ ਹਾਂ, ਪਰ ਇਹਨਾਂ ਬੱਚਿਆਂ ਦੇ ਨਾਲ ਜੋ ਈਦ ਦਾ ਤਿਉਹਾਰ ਮਨਾ ਕੇ ਅੱਜ ਮੈਨੂੰ ਅਜਿਹੀ ਦੌਲਤ ਮਿਲੀ ਹੈ ਜੋ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ। ਸਹੀ ਕਿਹਾ ਹੈ ਕਿਸੇ ਨੇ ਕਿ ਦੌਲਤ ਤੋਂ ਵੱਧ ਕੇ ਵੀ ਕੁਝ ਹੋ ਸਕਦਾ ਹੈ ਤਾਂ ਉਹ ਬੱਚਿਆਂ ਦੇ ਨਾਲ ਜਾ ਕੇ ਤਿਉਹਾਰ ਮਨਾਉਣ ਦੀ ਹੈ। ਜੇਕਰ ਕਿਸੇ ਦੇ ਨਾਲ ਪਿਆਰ ਦੇ ਨਾਲ ਦੋ ਬੋਲ ਵੀ ਬੋਲੇ ਜਾਣ ਤਾਂ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਰੂਹ ਵੀ ਤੁਹਾਡੀ ਜ਼ਰੂਰ ਖੁਸ਼ ਹੋ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਇੱਕ ਵਾਰ ਤੁਸੀਂ ਜ਼ਰੂਰ ਸਾਂਝੀ ਵੀ ਕਰਿਓ ਤੇ ਇੱਕ ਵਾਰ ਦੇਖੋ ਤੁਸੀਂ ਇਸ ਵੀਡੀਓ ਨੂੰ ਕਿ ਕਿਵੇਂ ਇਹ ਕਰੋੜਾਂ ਦਾ ਮਾਲਿਕ, ਜਿਹੜਾ ਕਿ ਜਾਇਦਾਦ ਦਾ ਮਾਲਿਕ, ਗਰੀਬ ਬਸਤੀ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ, ਲੋਕਾਂ ਦੇ ਨਾਲ ਈਦ ਦਾ ਤਿਉਹਾਰ ਮਨਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਕਹਿ ਵੀ ਰਿਹਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ, ਮੇਰੇ ਰੂਹ ਨੂੰ ਅੱਜ ਸਕੂਨ ਮਿਲ ਗਿਆ ਹੈ ਤੇ ਮੈਂ ਹਰ ਵਾਰ ਈਦ ਦਾ ਤਿਉਹਾਰ ਮਨਾਉਣ ਦੇ ਲਈ ਅਜਿਹੀ ਜਗ੍ਹਾ ਤੇ ਆਉਂਦਾ ਹਾਂ ਤੇ ਇਹਨਾਂ ਲੋਕਾਂ ਦੇ ਨਾਲ ਈਦ ਦਾ ਤਿਉਹਾਰ ਮਨਾਉਂਦਾ।
ਮੇਰਾ ਨਾਮ ਅਦਨਾਨ ਅਲੀ ਖਾਨ ਹੈ ਜੀ। ਮੈਂ ਇੱਕ ਸੋਸ਼ਲਾਈਟ ਹਾਂ ਤੇ ਹਰ ਈਦ ਦੇ ਮੌਕੇ ਤੇ ਮੈਂ ਆਪਣੀ ਈਦ ਜਿਹੜੀ ਹੈਗੀ ਇਸ ਤਰੀਕੇ ਨਾਲ ਸਪੈਂਡ ਕਰਦਾ ਬੱਚਿਆਂ ਨਾਲ, ਇਹਨਾਂ ਨੂੰ ਟਰੀਟ ਦੇ ਕੇ। ਇੱਕ ਖੁਸ਼ੀ ਦਾ ਅ, ਮਤਲਬ ਅ, ਤਿਉਹਾਰ ਹੈ ਤੇ ਤੁਸੀਂ ਜੇ ਖੁਸ਼ੀ ਵੰਡਦੇ ਹੋ ਬੱਚਿਆਂ 'ਚ, ਖਾਸ ਕਰ ਖੁਸ਼ੀ ਵੰਡਦੇ ਹੋ, ਤੁਸੀਂ ਦੇਖਦੇ ਹੋਵੋਗੇ ਕਿਵੇਂ ਛੋਟੀ ਛੋਟੀ ਚੀਜ਼ਾਂ ਤੋਂ ਕਿੰਨੇ ਖੁਸ਼ ਹੋ ਰਹੇ ਨੇ। ਮਤਲਬ ਇੱਥੋਂ ਤੁਸੀਂ ਦੇਖੋ ਕਿੰਨਾ ਇਹਨਾਂ ਨੂੰ ਇੱਕ ਛੋਟੀ ਜੀ ਉਹਦੇ ਪਰ ਅ, ਕਿੰਨੀ ਖੁਸ਼ੀ ਮਿਲ ਰਹੀ ਹੈ, ਦਿਲ ਨੂੰ ਸਕੂਨ ਮਿਲਦਾ ਹੈ ਜਦ ਬੰਦਾ ਇਹ ਚੀਜ਼ਾਂ ਸਾਂਝੀਆਂ ਕਰਦਾ। ਇਹ ਮੇਰੇ ਖਿਆਲ 'ਚ ਸਭ ਨੂੰ ਕਰਨਾ ਚਾਹੀਦਾ। ਇਹ ਇੰਨਾ ਨਹੀਂ ਹੈ ਕਿ ਬੰਦਾ ਘਰ ਬਹਿ ਕੇ ਰਿਸ਼ਤੇਦਾਰਾਂ ਨੂੰ ਮਿਲੇ ਜਾਂ ਕੁਝ ਕਰੇ। ਬਾਹਰ ਨਿਕਲੋ, ਬਾਹਰ ਨਿਕਲ ਕੇ ਇਹ ਲੋਕਾਂ ਨੂੰ ਮਿਲੋ, ਇਹਨਾਂ ਦੇ ਪਰੇਸ਼ਾਨੀਆਂ ਨੂੰ ਸਮਝੋ, ਇਹਨਾਂ ਦੇ ਦੁੱਖ ਆਪਣਾ ਵੰਡੋ, ਖੁਸ਼ੀਆਂ ਜ਼ਰੂਰ ਵੰਡੋ ਇਹਨਾਂ ਨਾਲ।
ਰੂਹ ਨੂੰ ਵੀ ਸਕੂਨ ਮਿਲਦਾ ਜੀ।
ਰੂਹ ਨੂੰ ਸਕੂਨ ਮਿਲਦਾ ਜੀ, ਬਿਲਕੁਲ ਰੂਹ ਨੂੰ ਸਕੂਨ ਮਿਲਦਾ ਹੈ ਜਦ ਤੁਸੀਂ ਇਹ ਚੀਜ਼ਾਂ ਕਰਦੇ ਹੋ। ਦੇਖੋ ਕਿੰਨਾ ਖੁਸ਼ੀ ਮਿਲ ਰਹੀ ਹੈ ਬੱਚੇ ਨਾਲ ਹੋਣ ਤੁਹਾਡੇ।
ਇੱਕ ਬਜ਼ੁਰਗ ਮਾਤਾ ਨੂੰ ਤੁਸੀਂ ਈਦੀ ਦਿੱਤੀ ਹੈ, ਦੁਆਵਾਂ ਵੀ ਮਿਲਦੀਆਂ ਨੇ, ਫਿਰ ਰੂਹ ਖੁਸ਼ ਹੁੰਦੀ ਹੈ।
ਹਾਂਜੀ, ਹੁਣ ਦੇਖੋ ਬਜ਼ੁਰਗਾਂ ਤੋਂ ਦੁਆ ਮਿਲ ਰਹੀਆਂ, ਜਿਨ੍ਹਾਂ ਦੇ ਬੱਚੇ ਹੈ ਉਹਨਾਂ ਤੋਂ ਦੁਆ ਮਿਲ ਰਹੀਆਂ, ਠੀਕ ਹੈ, ਬਹੁਤ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ। Thank you.
ਪਰਿਵਾਰ ਦੇ ਨਾਲ ਤਾਂ ਹਰ ਕੋਈ ਖੁਸ਼ੀਆਂ ਮਨਾਉਂਦਾ ਹੈ, ਹਰ ਕੋਈ ਤਿਉਹਾਰ ਮਨਾਉਂਦਾ ਹੈ, ਪਰ ਜੇ ਕਿਸੇ ਲੋੜਵੰਦਾਂ ਦੇ ਨਾਲ ਜਾ ਕੇ ਤਿਉਹਾਰ ਮਨਾਇਆ ਜਾਵੇ ਤਾਂ ਉਸ ਦੀ ਖੁਸ਼ੀ ਕਿੰਨੀ ਨਿਰਾਲੀ ਹੁੰਦੀ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਦੱਸਦੇ ਕਿ ਪਟਿਆਲਾ ਦੇ ਇੱਕ ਵਿਅਕਤੀ ਦਾ ਅਨੋਖਾ ਉਪਰਾਲਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਉਹ ਈਦ ਮਨਾਉਣ ਦੇ ਲਈ ਲੋੜਵੰਦਾਂ ਦੀ ਝੁੱਗੀ ਦੇ ਵਿੱਚ ਪਹੁੰਚਿਆ। ਦੱਸ ਦਈਏ ਕਿ ਕਿਵੇਂ ਇੱਕ ਕਰੋੜਾਂ ਦੀ ਜਾਇਦਾਦ ਦਾ ਮਾਲਿਕ ਗਰੀਬ ਬਸਤੀ ਦੇ ਵਿੱਚ ਜਾ ਕੇ ਲੋੜਵੰਦਾਂ ਦੇ ਨਾਲ ਤਿਉਹਾਰ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਜਿੱਥੇ ਉਹ ਆਪਣੀ ਲੱਖਾਂ ਦੀ ਕਾਰ ਦੇ ਵਿੱਚ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚੇ ਹੋਇਆ ਹੈ ਤੇ ਝੁੱਗੀ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਮਾਨ ਵੰਡਿਆ ਜਾ ਰਿਹਾ। ਦੱਸਦੇ ਕਿ ਉਹਨਾਂ ਨੇ ਕਿਹਾ ਹੈ ਕਿ ਮੈਂ ਕਰੋੜਾਂ ਦਾ ਮਾਲਕ ਜ਼ਰੂਰ ਹਾਂ, ਪਰ ਇਹਨਾਂ ਬੱਚਿਆਂ ਦੇ ਨਾਲ ਜੋ ਈਦ ਦਾ ਤਿਉਹਾਰ ਮਨਾ ਕੇ ਅੱਜ ਮੈਨੂੰ ਅਜਿਹੀ ਦੌਲਤ ਮਿਲੀ ਹੈ ਜੋ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ। ਸਹੀ ਕਿਹਾ ਹੈ ਕਿਸੇ ਨੇ ਕਿ ਦੌਲਤ ਤੋਂ ਵੱਧ ਕੇ ਵੀ ਕੁਝ ਹੋ ਸਕਦਾ ਹੈ ਤਾਂ ਉਹ ਬੱਚਿਆਂ ਦੇ ਨਾਲ ਜਾ ਕੇ ਤਿਉਹਾਰ ਮਨਾਉਣ ਦੀ ਹੈ। ਜੇਕਰ ਕਿਸੇ ਦੇ ਨਾਲ ਪਿਆਰ ਦੇ ਨਾਲ ਦੋ ਬੋਲ ਵੀ ਬੋਲੇ ਜਾਣ ਤਾਂ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਰੂਹ ਵੀ ਤੁਹਾਡੀ ਜ਼ਰੂਰ ਖੁਸ਼ ਹੋ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਇੱਕ ਵਾਰ ਤੁਸੀਂ ਜ਼ਰੂਰ ਸਾਂਝੀ ਵੀ ਕਰਿਓ ਤੇ ਇੱਕ ਵਾਰ ਦੇਖੋ ਤੁਸੀਂ ਇਸ ਵੀਡੀਓ ਨੂੰ ਕਿ ਕਿਵੇਂ ਇਹ ਕਰੋੜਾਂ ਦਾ ਮਾਲਿਕ, ਜਿਹੜਾ ਕਿ ਜਾਇਦਾਦ ਦਾ ਮਾਲਿਕ, ਗਰੀਬ ਬਸਤੀ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ, ਲੋਕਾਂ ਦੇ ਨਾਲ ਈਦ ਦਾ ਤਿਉਹਾਰ ਮਨਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਕਹਿ ਵੀ ਰਿਹਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ, ਮੇਰੇ ਰੂਹ ਨੂੰ ਅੱਜ ਸਕੂਨ ਮਿਲ ਗਿਆ ਹੈ ਤੇ ਮੈਂ ਹਰ ਵਾਰ ਈਦ ਦਾ ਤਿਉਹਾਰ ਮਨਾਉਣ ਦੇ ਲਈ ਅਜਿਹੀ ਜਗ੍ਹਾ ਤੇ ਆਉਂਦਾ ਹਾਂ ਤੇ ਇਹਨਾਂ ਲੋਕਾਂ ਦੇ ਨਾਲ ਈਦ ਦਾ ਤਿਉਹਾਰ ਮਨਾਉਂਦਾ।
ਮੇਰਾ ਨਾਮ ਅਦਨਾਨ ਅਲੀ ਖਾਨ ਹੈ ਜੀ, ਮੈਂ ਇੱਕ ਸੋਸ਼ਲਾਈਟ ਹਾਂ ਤੇ ਹਰ ਈਦ ਦੇ ਮੌਕੇ ਤੇ ਮੈਂ ਆਪਣੀ ਈਦ ਜਿਹੜੀ ਹੈਗੀ ਇਸ ਤਰੀਕੇ ਨਾਲ ਸਪੈਂਡ ਕਰਦਾ ਬੱਚਿਆਂ ਨਾਲ, ਇਹਨਾਂ ਨੂੰ ਟਰੀਟ ਦੇ ਕੇ। ਇੱਕ ਖੁਸ਼ੀ ਦਾ ਅ, ਮਤਲਬ ਅ, ਤਿਉਹਾਰ ਹੈ ਤੇ ਤੁਸੀਂ ਜੇ ਖੁਸ਼ੀ ਵੰਡਦੇ ਹੋ ਬੱਚਿਆਂ 'ਚ, ਖਾਸ ਕਰ ਖੁਸ਼ੀ ਵੰਡਦੇ ਹੋ, ਤੁਸੀਂ ਦੇਖਦੇ ਹੋਵੋਗੇ ਕਿਵੇਂ ਛੋਟੀ ਛੋਟੀ ਚੀਜ਼ਾਂ ਤੋਂ ਕਿੰਨੇ ਖੁਸ਼ ਹੋ ਰਹੇ ਨੇ। ਮਤਲਬ ਇੱਥੋਂ ਤੁਸੀਂ ਦੇਖੋ ਕਿੰਨਾ ਇਹਨਾਂ ਨੂੰ ਇੱਕ ਛੋਟੀ ਜੀ ਉਹਦੇ ਪਰ ਅ, ਕਿੰਨੀ ਖੁਸ਼ੀ ਮਿਲ ਰਹੀ ਹੈ, ਦਿਲ ਨੂੰ ਸਕੂਨ ਮਿਲਦਾ ਹੈ ਜਦ ਬੰਦਾ ਇਹ ਚੀਜ਼ਾਂ ਸਾਂਝੀਆਂ ਕਰਦਾ। ਇਹ ਮੇਰੇ ਖਿਆਲ 'ਚ ਸਭ ਨੂੰ ਕਰਨਾ ਚਾਹੀਦਾ। ਇਹ ਇੰਨਾ ਨਹੀਂ ਹੈ ਕਿ ਬੰਦਾ ਘਰ ਬਹਿ ਕੇ ਰਿਸ਼ਤੇਦਾਰਾਂ ਨੂੰ ਮਿਲੇ ਜਾਂ ਕੁਝ ਕਰੇ, ਬਾਹਰ ਨਿਕਲੋ, ਬਾਹਰ ਨਿਕਲ ਕੇ ਇਹ ਲੋਕਾਂ ਨੂੰ ਮਿਲੋ, ਇਹਨਾਂ ਦੇ ਪਰੇਸ਼ਾਨੀਆਂ ਨੂੰ ਸਮਝੋ, ਇਹਨਾਂ ਦੇ ਦੁੱਖ ਆਪਣਾ ਵੰਡੋ, ਖੁਸ਼ੀਆਂ ਜ਼ਰੂਰ ਵੰਡੋ ਇਹਨਾਂ ਨਾਲ।
ਰੂਹ ਨੂੰ ਵੀ ਸਕੂਨ ਮਿਲਦਾ ਜੀ।
ਰੂਹ ਨੂੰ ਸਕੂਨ ਮਿਲਦਾ ਜੀ, ਬਿਲਕੁਲ ਰੂਹ ਨੂੰ ਸਕੂਨ ਮਿਲਦਾ ਹੈ ਜਦ ਤੁਸੀਂ ਇਹ ਚੀਜ਼ਾਂ ਕਰਦੇ ਹੋ। ਦੇਖੋ ਕਿੰਨਾ ਖੁਸ਼ੀ ਮਿਲ ਰਹੀ ਹੈ ਬੱਚੇ ਨਾਲ ਹੋਣ ਤੁਹਾਡੇ।
ਇੱਕ ਬਜ਼ੁਰਗ ਮਾਤਾ ਨੂੰ ਤੁਸੀਂ ਈਦੀ ਦਿੱਤੀ ਹੈ, ਦੁਆਵਾਂ ਵੀ ਮਿਲਦੀਆਂ ਨੇ, ਫਿਰ ਰੂਹ ਖੁਸ਼ ਹੁੰਦੀ ਹੈ।
ਹਾਂਜੀ, ਹੁਣ ਦੇਖੋ ਬਜ਼ੁਰਗਾਂ ਤੋਂ ਦੁਆ ਮਿਲ ਰਹੀਆਂ, ਜਿਨ੍ਹਾਂ ਦੇ ਬੱਚੇ ਹੈ ਉਹਨਾਂ ਤੋਂ ਦੁਆ ਮਿਲ ਰਹੀਆਂ, ਠੀਕ ਹੈ, ਬਹੁਤ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ। Thank you.